ਲਾਡਲੀ (ਭਾਗ ਦੋ)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦਾ ਪਿਛਲਾ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਲੜੀਵਾਰ ਰਚਨਾ ਹੈ, ਸੋ ਇਸ ਲਈ ਬਣੇ ਰਹੋ। ਚਲੋ ਸ਼ੁਰੂ ਕਰੀਏ ਅੱਜ ਦਾ ਭਾਗ। ਤਜਿੰਦਰ ਦੇ ਜਾਣ ਮਗਰੋਂ ਤਜਿੰਦਰ ਦੀ ਮਾਂ ਨੂੰ ਫੋਨ ਤੇ ਭੂਆ ਬਾਰ-ਬਾਰ ਕਹਿਣ ਲੱਗੀ ਕਿ ਜੋ ਮੈਂ ਕਿਹਾ ਉਹ ਰਿਸ਼ਤਾ ਵੇਖ ਲਾ ਭਾਬੀ। ਫਿਰ ਤਜਿੰਦਰ ਦੀ ਮਾਂ ਨੇ ਸਾਰੀ ਗੱਲ ਦੱਸੀ ਕਿ ਆਨਲਾਈਨ ਦਿੱਲੀ ਦਾ ਰਿਸ਼ਤਾ ਵੇਖ ਰਹੇ ਹਾਂ, ਜੇਕਰ ਆਨਲਾਈਨ ਵਾਲਾ ਰਿਸ਼ਤਾ ਸਹੀ ਨਾ ਲੱਗਾ ਫਿਰ ਜੋ ਤੂੰ ਦੱਸਿਆ ਉਹ ਵੇਖ ਲਵਾਂਗੇ, ਬਸ ਅਗਲੇ ਹਫ਼ਤੇ ਦਿੱਲੀ ਜਾ ਕੇ ਵੇਖ ਆਈਏ। ਫਿਰ ਭੂਆ ਕਹਿਣ ਲੱਗੀ, ਜੋ ਰਿਸ਼ਤਾ ਮੈਂ ਦੇਖਿਆ ਉਹ ਵੀ ਦਿੱਲੀ ਦੇ ਬੰਦੇ ਨੇ ਭਾਬੀ। ਚਲੋ ਦੱਸਿਓ ਫਿਰ ਕੀ ਗੱਲ ਬਣਦੀ ਆ, ਜਲਦੀ ਦੱਸਿਓ, ਕਹਿ ਕੇ ਫਿਰ ਭੂਆ ਨੇ ਫੋਨ ਰੱਖ ਦਿੱਤਾ। ਰਾਤ ਹੋਈ, ਤਜਿੰਦਰ ਦੀ ਮਾਂ ਨੇ ਜਗਮਗ ਕਰਦੀਆਂ ਘਰ ਦੀਆਂ ਸਾਰੀਆਂ ਬੱਤੀਆਂ ਬੰਦ ਕੀਤੀਆਂ ਤੇ ਸੌਣ ਦੀ ਤਿਆਰੀ ਕੀਤੀ। ਵੱਡੀ ਸਾਰੀ ਕੋਠੀ ਵਿੱਚ ਇਕੱਲਾਪਨ ਅਕਸਰ ਖਾਣ ਨੂੰ ਆਉਂਦਾ ਸੀ, ਪਰ ਤਜਿੰਦਰ ਦੀ ਮਾਂ ਨੂੰ ਹੁਣ ਆਦਤ ਵੀ ਪੈ ਚੁੱਕੀ ਸੀ। ਪਰ ਹੁਣ ਜਿਵੇਂ ਜਿਵੇਂ ਉਮਰ ਹੋ ਰਹੀ ਸੀ ਤਾਂ ਮਨ ਵੀ ਕਾਹਲਾ ਪੈ ਰਿਹਾ ਸੀ। ਕੋਈ ਗੱਲਾਂ ਕਰਨ ਨੂੰ ਹੋਵੇ, ਕੋਈ ਗੱਲਾਂ ਸੁਣਨ ਨੂੰ ਹੋਵੇ, ਦੁੱਖ ਵੰਡਾਉਣ ਨੂੰ ਹੋਵੇ, ਆਪਣੇ ਦਿਲ ਦੀ ਗੱਲ ਕਰਨ ਨੂੰ ਹੋਵੇ, ਇਹ ਮਾਂ ਦੇ ਅੰਦਰ ਅੰਦਰ ਚੱਲਦਾ ਰਹਿੰਦਾ। ਸੋਚਾਂ ਸੋਚ ਰਹੀ ਸੀ ਮਾਂ ਕਿ ਤਜਿੰਦਰ ਦਾ ਫੋਨ ਆ ਗਿਆ। ਮੰਮੀ ਮੈਂ ਪਹੁੰਚ ਗਿਆ, ਰੋਟੀ ਵੀ ਖਾ ਲਈ, ਧਿਆਨ ਰੱਖਿਓ ਆਪਣਾ ਤੁਸੀਂ, ਮੈਂ ਜਲਦੀ ਆ ਰਿਹਾ ਹਾਂ, ਤਜਿੰਦਰ ਨੇ ਕਿਹਾ। ਮਾਂ ਨੇ ਫੋਨ ਰੱਖਿਆ, ਅੱਖਾਂ ਬੰਦ ਕਰਕੇ ਪ੍ਰੀਤੀ ਦੀ ਯਾਦ ਆਉਂਦੀ, ਦੋ ਹੰਝੂ ਛਲਕ ਜਾਂਦੇ ਅੱਖਾਂ 'ਚੋਂ ਤੇ ਸੌਂ ਜਾਂਦੀ। ਹੁਣ ਦੇਖਦੇ ਦੇਖਦੇ ਹਫ਼ਤਾ ਨਿਕਲ ਗਿਆ। ਅੱਜ ਤਜਿੰਦਰ ਨੇ ਆਉਣਾ ਸੀ। ਇਸ ਵਾਰ ਦੋ ਛੁੱਟੀਆਂ ਵੀ ਮਿਲ ਗਈਆਂ ਸੀ। ਚਾਰ ਦਿਨ ਲਈ ਤਜਿੰਦਰ ਆਇਆ ਸੀ ਤੇ ਅਗਲੇ ਹਫ ਅਗਲੇ ਹੀ ਦਿਨ ਸਵੇਰੇ ਦਿੱਲੀ ਜਾਣ ਲਈ ਰਾਤ ਹੀ ਆਪਣੀ ਕਾਰ ਆਈ ਟੈਨ ਨੂੰ ਸ਼ਿੰਗਾਰ ਲਿਆ। ਦੂਰ ਦੇ ਸਫ਼ਰ ਲਈ ਅਕਸਰ ਹੀ ਤਜਿੰਦਰ ਆਪਣੀ ਕਾਰ ਲੈ ਕੇ ਨਿਕਲਦਾ ਸੀ। ਰਾਤ ਨੂੰ ਰੋਟੀ ਪਾਣੀ ਖਾਣ ਮਗਰੋਂ ਮਾਂ ਦੇ ਹੱਥਾਂ ਪੈਰਾਂ ਤੇ ਨਹੁੰ ਪਾਲਿਸ਼ ਲਗਾਉਣ ਲੱਗਾ। ਅਕਸਰ ਹੀ ਕਿਤੇ ਜਾਣ ਵੇਲੇ ਮਾਂ ਨੂੰ ਟਿਪ ਟਾਪ ਬਣਾ ਕੇ ਲੈ ਕੇ ਜਾਂਦਾ ਸੀ ਤਜਿੰਦਰ। ਆਪਣੀ ਪਸੰਦ ਦਾ ਮੰਮੀ ਲਈ ਸੂਟ ਵੀ ਕੱਢ ਦਿੱਤਾ ਤੇ ਆਪਣੇ ਕੱਪੜੇ ਵੀ ਰੱਖ ਲਏ। ਸਵੇਰੇ ਛੇ ਵਜੇ ਹੀ ਦਿੱਲੀ ਲਈ ਨਿਕਲਣਾ ਸੀ ਤਾਂ ਜੋ ਸਮੇਂ ਸਿਰ ਘਰ ਵਾਪਸ ਆਇਆ ਜਾਵੇ। ਸਵੇਰੇ ਕਰਦੇ ਕਰਾਉਂਦੇ ਸੱਤ ਵੱਜ ਗਏ ਤੇ ਮਾਂ ਪੁੱਤ ਰੱਬ ਦਾ ਨਾਮ ਲੈ ਕੇ ਦਿੱਲੀ ਲਈ ਚੱਲ ਪਏ। ਤਜਿੰਦਰ ਨੇ ਜਿਵੇਂ ਹੀ ਕਾਰ ਸਟਾਰਟ ਕੀਤੀ ਤੇ ਸ਼ਬਦ ਲਗਾ ਲਿਆ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ। ਹੁਣ ਇੱਕ ਦੋ ਹੋਰ ਸ਼ਬਦ ਲਗਾਏ ਤਜਿੰਦਰ ਨੇ। ਹਾਲੇ ਵੀ ਸਫ਼ਰ ਥੋੜ੍ਹਾ ਲੰਬਾ ਲੱਗ ਰਿਹਾ ਸੀ ਤਾਂ ਤਜਿੰਦਰ ਨੂੰ ਯਾਦ ਆਇਆ ਤੇ ਬੋਲਿਆ, ਹਾਂ ਸੱਚ ਮੰਮੀ, ਆਪਣੀ ਗੱਲ ਤਾਂ ਸੁਣਾਓ, ਕਿਵੇਂ ਹੋਇਆ ਸੀ ਫਿਰ ਬਿੱਟੂ ਤੇ ਗੁੱਡੀ ਦਾ ਵਿਆਹ? ਮੰਮੀ ਬੋਲੀ, ਕਰ ਲਾ ਮਾਂ ਨਾਲ ਮਸ਼ਕਰੀਆਂ ਪੁੱਤਰ, ਜਦੋਂ ਲਾਡਲੀ ਆਈ ਫੇਰ ਦੇਖਦੇ ਹਾਂ ਕਿਵੇਂ ਕਰਦਾ ਤੂੰ ਗੱਲਾਂ। ਤਜਿੰਦਰ ਸ਼ਰਮਾ ਗਿਆ ਤੇ ਬੋਲਿਆ, ਹਾਂ ਸੱਚ ਮੰਮੀ, ਮੈਨੂੰ ਸਮਝ ਨਹੀਂ ਆਉਂਦੀ ਉਹਨੇ ਲਾਡਲੀ ਕਿਉਂ ਲਿਖਿਆ ਆਪਣਾ ਨਾਮ? ਤਾਂ ਮਾਂ ਕਹਿਣ ਲੱਗੀ, ਪੁੱਤਰ ਜੀ ਧੀਆਂ ਲਾਡਲੀਆਂ ਹੀ ਹੁੰਦੀਆਂ ਨੇ, ਬਸ ਸਾਡੇ ਸਮਾਜ ਵਿੱਚ ਕਈ ਨਹੀਂ ਲਾਡ ਲਡਾਉਂਦੇ, ਪੁੱਤਰਾਂ ਨੂੰ ਵੱਧ ਕੇ ਲਾਡ ਕਰਦੇ ਆ ਤਾਂ ਪੁੱਤਰਾਂ ਨੂੰ ਹੀ ਲਾਡਲਾ ਕਹਿੰਦੇ ਆ, ਤੇ ਅੱਜ ਦੇ ਸਮੇਂ ਵਿੱਚ dhee ਪੁੱਤ ਬਰਾਬਰ ਨੇ ਤਾਂ ਦੋਹੀਂ ਮਾਪਿਆਂ ਦੇ ਲਾਡਲੇ ਹੁੰਦੇ ਆ। ਤਜਿੰਦਰ ਬੋਲਿਆ, ਜਿਵੇਂ ਗੁੱਡੀ ਵੀ ਬਾਪੂ ਜੀ ਦੀ ਲਾਡਲੀ ਸੀ?
ਮਾਂ ਮੁਸਕਰਾ ਪਈ ਤੇ ਬੋਲੀ, ਪੁੱਤ ਸਿਰਫ ਗੁੱਡੀ ਹੀ ਨਹੀਂ, ਸ਼ਿੰਦਰੋ, ਬਿੰਦਰੋ ਤੇ ਪੱਪੋ ਵੀ ਬਾਪੂ ਜੀ ਦੀਆਂ ਲਾਡਲੀਆਂ ਸਨ। ਇਹ ਚਾਰੋਂ ਉਸ ਸਮੇਂ ਦੀਆਂ ਕੁੜੀਆਂ ਸਨ ਜਿਨ ਜਦੋਂ ਕੁੜੀਆਂ ਨੂੰ ਜੰਮਣ ਤੋਂ ਵੀ ਲੋਕੀ ਡਰਦੇ ਸਨ, ਉਦੋਂ ਉਹ ਆਪਣੇ ਮਾਪਿਆਂ ਦੀਆਂ ਲਾਡਲੀਆਂ ਧੀਆਂ ਸਨ। ਤਜਿੰਦਰ ਮਾਂ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣ ਵੀ ਰਿਹਾ ਸੀ ਤੇ ਸਮਝ ਵੀ ਰਿਹਾ ਸੀ। ਫਿਰ ਕਹਿਣ ਲੱਗਾ, ਸੁਣਾਓ ਮੰਮੀ, ਫਿਰ ਕੰਮ ਵਿੱਚ ਵਿਅਸਤ ਹੋ ਜਾਂਦਾ ਮੈਂ। ਅੱਜ ਤੱਕ ਮਾੜਾ ਮੋਟਾ ਹੀ ਪਤਾ, ਕਦੇ ਸੁਣਿਆ ਨਹੀਂ ਮੈਂ ਤੁਹਾਨੂੰ। ਮੈਨੂੰ ਵੀ ਤਾਂ ਦੱਸੋ ਲਾਡਲੀ ਗੁੱਡੀ ਤੇ ਮਾਸੀਆਂ ਦੇ ਕਿੱਸੇ, ਡੈਡੀ ਜੀ ਕਿਵੇਂ ਮਿਲੇ, ਕਿਵੇਂ ਹੋਇਆ ਵਿਆਹ? ਬਹੁਤ ਮਨ ਬਣ ਰਿਹਾ ਅੱਜ ਮੇਰਾ ਸਾਰੀਆਂ ਗੱਲਾਂ ਸੁਣਨ ਨੂੰ, ਤੁਹਾਨੂੰ ਦੱਸਣਾ ਪੈਣਾ। ਤਜਿੰਦਰ ਬਹੁਤ ਹੀ ਖੁਸ਼ੀ ਜਤਾ ਕੇ ਬੋਲਿਆ। ਧੀਆਂ ਰਾਣੀਆਂ, ਹਾਏ ਓ ਮੇਰੇ ਡਾਢਿਆ ਰੱਬਾ, ਕਿੰਨਾ ਜੰਮੀਆਂ ਕਿੰਨਾ ਨੇ ਲੈ ਜਾਣੀਆਂ। ਧੀਆਂ ਰਾਣੀਆਂ, ਹਾਏ ਓ ਮੇਰੇ ਡਾਢਿਆ ਰੱਬਾ, ਕਿੰਨਾ ਜੰਮੀਆਂ ਕਿੰਨਾ ਨੇ ਲੈ ਜਾਣੀਆਂ। ਇਹ ਗੀਤ ਕਾਰ ਦੇ ਰੇਡੀਓ 'ਤੇ ਚੱਲ ਰਿਹਾ ਸੀ। ਤਜਿੰਦਰ ਨੇ ਆਵਾਜ਼ ਘੱਟ ਕਰ ਦਿੱਤੀ ਤੇ ਮੰਮੀ ਨੂੰ ਕਹਿਣ ਲੱਗਾ, ਦੱਸੋ ਨਾ ਮੰਮਾ, ਪਲੀਜ਼ ਅੱਜ ਦੱਸਣਾ ਪੈਣਾ। ਤਜਿੰਦਰ ਦੀ ਮੰਮੀ ਤਜਿੰਦਰ ਵੱਲ ਵੇਖਦੀ ਹੋਈ ਸੋਚਾਂ ਦੇ ਸਮੁੰਦਰ ਵਿੱਚ ਚਲੀ ਗਈ। ਗੁੱਡੀ, ਨੀ ਗੁੱਡੀਏ, ਇੱਧਰ ਨੂੰ ਆ। ਗੁੱਡੀ ਦੀ ਮਾਂ ਨੇ ਉਹਨੂੰ ਹਾਕ ਮਾਰ ਕੇ ਬੁਲਾਇਆ। ਹਾਂ ਬੀਬੀ, ਕੀ ਆ? ਗੁੱਡੀ ਨੂੰ ਪਤਾ ਹੁੰਦਾ ਸੀ ਬੀਬੀ ਨੇ ਕਿਹੜਾ ਕੰਮ ਕਹਿਣਾ ਤਾਂ ਮੂੰਹ ਬਣਾ ਕੇ ਬੋਲਦੀ। ਲੈ ਡੋਲੂ ਲੈ ਜਾ, ਜਾ ਕੇ ਲੈ ਆ ਤਾਂ ਲੱਸੀ, ਬੀਬੀ ਬੋਲੀ। ਗੁੱਡੀ ਨੇ ਵੇਖਿਆ ਸ਼ਿੰਦਰੋ ਬਿੰਦਰੋ ਸੌਂ ਰਹੀਆਂ ਸਨ। ਹਰ ਵਾਰ ਇਹੀ ਕੰਮ ਮੈਨੂੰ ਕਿਹਾ ਜਾਂਦਾ ਤੇ ਉਹ ਝਾਈ ਅੱਡ ਤੋਂ। ਕੱਲੀ ਬੋਲਦੀ ਹੋਈ ਆਪਣੇ ਆਪ ਨਾਲ ਗੱਲਾਂ ਕਰਦੀ ਗੁੱਡੀ ਗਲੀ ਕੰਨੀ ਚਲੀ ਜਾਂਦੀ। ਦੋ ਘਰ ਛੱਡ ਕੇ ਝਾਈ ਦਾ ਘਰ ਸੀ। ਸਾਹਮਣੇ ਵੱਡਾ ਸਾਰਾ ਖਾਲੀ ਪਲਾਟ, ਜਿਸ ਵਿੱਚ ਮੱਝਾਂ ਬੰਨੀਆਂ ਹੋਈਆਂ ਸਨ ਚਾਰ ਤੇ ਦੋ ਕੱਟੀਆਂ ਵੀ ਸਨ। ਗਲੀ 'ਚ ਕਈ ਜਾਣੇ ਝਾਈ ਹੋਰਾਂ ਤੋਂ ਲੱਸੀ ਲੈਂਦੇ ਸੀ, ਪਰ ਝਾਈ ਦੀ ਬੋਲੀ ਕਿਸੇ ਸਾਹਮਣੇ ਕੁਝ ਤੇ ਕਿਸੇ ਸਾਹਮਣੇ ਕੁਝ ਸੀ। ਗੁੱਡੀ ਨੂੰ ਬਹੁਤ ਸਾਰੀਆਂ ਗੱਲਾਂ ਸੁਣਨੀਆਂ ਪੈਂਦੀਆਂ ਸੀ ਝਾਈ ਤੋਂ, ਪਰ ਘਰੇ ਦੱਸਦੀ ਕੁਝ ਨਾ। ਕੀ ਕੀ ਕਹਿ ਦਿੱਤਾ ਝਾਈ ਨੇ। ਬਸ ਮਨ ਮਨ ਮਨਾ ਕਰ ਦਿੰਦੀ ਕਿ ਮੈਂ ਨਹੀਂ ਜਾਣਾ ਝਾਈ ਕੰਨੀ। ਗੁੱਡੀ ਜਿਵੇਂ ਹੀ ਝਾਈ ਕੇ ਦਰਾਂ ਮੂਹਰੇ ਖਲੋਂਦੀ ਤਾਂ ਝਾਈ ਦੇਖ ਕੇ ਬੋਲੀ, ਹਾਂ ਆ ਗਈ ਏਂ ਤੂੰ ਗੁੱਡੀਏ, ਆ ਗਈ ਏਂ ਸਵੇਰੇ ਸਵੇਰੇ, ਤੂੰ ਆਪਣਾ ਮੂੰਹ ਨਾ ਦਿਖਾਇਆ ਕਰ। ਇੱਕ ਤਾਂ ਤੇਰੀ ਮਾਂ ਨੇ ਤਿੰਨ ਧੀਆਂ ਜੰਮ ਧਰੀਆਂ, ਹੁਣ ਪਤਾ ਨਹੀਂ ਚੌਥਾ ਮੁੰਡਾ ਆਊ ਜਾਂ ਕੀ, ਰੱਬ ਜਾਣੇ। ਗੁੱਡੀ ਐਸੀਆਂ ਗੱਲਾਂ ਨਾਲ ਬਹੁਤ ਦੁਖੀ ਹੁੰਦੀ। ਬਾਰਾਂ ਸਾਲ ਦੀ ਗੁੱਡੀ ਨੂੰ ਸਮਝ ਤਾਂ ਸਾਰੀ ਲੱਗਦੀ ਕਿ ਝਾਈ ਕੀ ਕਹਿ ਰਹੀ ਹੈ, ਪਰ ਦੱਸਦੀ ਵੀ ਕੀ ਘਰੇ ਜਾ ਕੇ। ਜਦ ਵੀ ਕੋਸ਼ਿਸ਼ ਕਰਦੀ ਦੱਸਣ ਦੀ, ਝਾਈ ਕਦੇ-ਕਦੇ ਮਗਰੇ ਹੀ ਆ ਢੁੱਕਦੀ। ਫਿਰ ਝਾਈ ਡੋਲੂ ਫੜ ਕੇ ਬੋਲਦੀ, ਹਾਏ ਨੀ ਗੁੱਡੀਏ, ਤੇਰੀ ਮਾਂ ਕੋਲ ਕੋਈ ਚੱਜ ਦਾ ਭਾਂਡਾ ਨਹੀਂ ਆ, ਕਿਹੋ ਜਿਹਾ ਚਿੱਬ ਖੜੀਬਾ ਡੋਲੂ ਦੇ ਦਿੰਦੀ ਆ ਤੈਨੂੰ ਲੱਸੀ ਲਿਆਉਣ ਲਈ। ਜਦੋਂ ਤੇਰਾ ਵਿਆਹ ਹੋਣਾ ਨਾ, ਤੈਨੂੰ ਐਸੇ ਭਾਂਡੇ ਲਾ ਦੇਣੇ ਤੇਰੀ ਮਾਂ ਨੇ।
ਤਰ੍ਹਾਂ ਤਰ੍ਹਾਂ ਦੇ ਸ਼ਬਦਾਂ ਨਾਲ ਗੁੱਡੀ ਦਾ ਸਵੇਰੇ ਹੀ ਬੁਰਾ ਹਾਲ ਕਰ ਦਿੰਦੀ ਸੀ ਝਾਈ। ਜਿਵੇਂ ਹੀ ਗੁੱਡੀ ਘਰ ਕੋਲ ਪਹੁੰਚਦੀ, ਡੋਲੂ ਇੱਕ ਪਾਸੇ ਰੱਖ ਕੇ ਗੁੱਸੇ 'ਚ ਬਹਿ ਜਾਂਦੀ। ਫੇਰ ਗੁੱਡੀ ਦਾ ਬਾਪੂ, ਗੁੱਡੀ ਦਾ ਪਿਓ ਕੋਲ ਆ ਕੇ ਬਹਿ ਜਾਂਦਾ ਤੇ ਪੁੱਛਦਾ, ਕੀ ਹੋਇਆ ਗੁੱਡੀਏ, ਉਦਾਸ ਕਿਉਂ ਹੋ ਜਾਂਦੀ ਆ ਸਵੇਰੇ ਸਵੇਰੇ? ਗੁੱਡੀ ਬਾਪੂ ਜੀ ਦੇ ਗਲੇ ਲੱਗ ਕੇ ਕਹਿੰਦੀ, ਬਾਪੂ ਜੀ ਮੈਂ ਮੱਝ ਲੈਣੀ ਆ, ਮੈਂ ਨਹੀਂ ਝਾਈ ਤੋਂ ਲੱਸੀ ਲਿਆਇਆ ਕਰਨੀ, ਮੈਨੂੰ ਮੱਝ ਲੈ ਕੇ ਦਿਓ। ਗੁੱਡੀ ਦਾ ਪਿਓ ਹੱਸ ਪੈਂਦਾ। ਵੈਦ ਸੀ, ਵੈਦ ਜੀ ਦੇ ਨਾਮ ਤੋਂ ਮਸ਼ਹੂਰ ਸੀ ਸਾਰਿਆਂ ਨੂੰ। ਦੇਸੀ ਨੁਕਤੇ ਦੱਸਦਾ ਤੇ ਚੂਰਨ ਤੇ ਚੂਰਨ ਤੋਂ ਬਣੀਆਂ ਗੋਲੀਆਂ ਬਣਾਉਂਦਾ ਸੀ। ਇਸ ਕਰਕੇ ਪੈਸੇ ਵੀ ਕੁਝ ਖਾਸ ਨਾ ਮਿਲਦੇ, ਕਿੱਥੋਂ ਮੱਝ ਲੈ ਕੇ ਦਿੰਦਾ? ਗੁਜ਼ਾਰਾ ਹੋ ਜਾਂਦਾ ਸੀ, ਉਹ ਬਹੁਤ ਵੱਡੀ ਗੱਲ ਸੀ। ਗੁੱਡੀ ਦੀ ਬੀਬੀ ਦਾ ਅੱਠਵਾਂ ਮਹੀਨਾ ਚੱਲ ਰਿਹਾ ਸੀ। ਥੋੜ੍ਹਾ ਬਾਹਲਾ ਉਦੋਂ ਖਰਚ ਵੀ ਹੋਣਾ ਸੀ ਜਣੇਪੇ ਸਮੇਂ, ਪਰ ਗੁੱਡੀ ਦਾ ਪਿਓ ਉਹਦੇ ਨਾਲ ਵਾਅਦਾ ਕਰਦਾ ਕਿ ਗੁੱਡੀ ਤੈਨੂੰ ਮੱਝ ਜ਼ਰੂਰ ਲੈ ਕੇ ਦੇਵਾਂਗਾ। ਇਹ ਮਲਕੀਤ ਸਿੰਘ ਦਾ ਆਪਣੀ ਧੀ ਨਾਲ ਵਾਅਦਾ ਰਿਹਾ। ਗੁੱਡੀ ਮੁਸਕਰਾ ਪੈਂਦੀ, ਪਰ ਘਰ ਦੀ ਹਾਲਤ ਵੇਖ ਕੇ ਕਹਿੰਦੀ, ਨਹੀਂ ਬਾਪੂ ਜੀ, ਨਹੀਂ ਚਾਹੀਦੀ ਮੱਝ, ਆਪਾਂ ਕੱਟੀ ਲੈ ਲਵਾਂਗੇ, ਮੱਝ ਬਥੇਰੀ ਮਹਿੰਗੀ ਆਉਣੀ ਆ। ਫਿਰ ਦੋਹੇ ਪਿਓ ਧੀ ਹੱਸ ਪੈਂਦੇ। ਸੰਤੋਖੀ ਗੁੱਡੀ ਦੀ ਮਾਂ ਦੋਹਾਂ ਪਿਓ ਤੇ ਉਹਨੂੰ ਪਿਓ ਧੀ ਨੂੰ ਬਾਤਾਂ ਪਾਉਂਦਿਆਂ ਨੂੰ ਦੇਖ ਕੇ ਕੋਲ ਆ ਕੇ ਕਹਿਣ ਲੱਗੀ, ਗੁੱਡੀਏ ਮੈਂ ਤਾਂ ਸੋਚਦੀ ਹਾਂ ਤੇਰਾ ਵਿਆਹ ਹੀ ਉੱਥੇ ਕਰਾਂਗੇ ਜਿਨ੍ਹਾਂ ਦੀਆਂ ਮੱਝਾਂ ਹੋਣਗੀਆਂ, ਠੀਕ ਆ? ਨਹੀਂ ਬੀਬੀ, ਮੈਂ ਨਹੀਂ ਛੱਡ ਕੇ ਜਾਣਾ ਕਿਸੇ ਨੂੰ, ਕਹਿ ਕੇ ਗੁੱਡੀ ਬੀਬੀ ਦੇ ਗਲੇ ਲੱਗਣ ਲੱਗ ਗਈ। ਪਰ ਨਾਲ ਹੀ ਵੇਖਿਆ ਕਿ ਬੀਬੀ ਤਾਂ ਮਸਾਂ ਖਲੋਤੀ ਆ, ਢਿੱਡ ਫੜ ਕੇ, ਢਿੱਡ ਤੇ ਹੱਥ ਰੱਖ ਕੇ। ਗੱਲਾਂ ਕਰ ਹੀ ਰਹੇ ਸਨ ਤਿੰਨੋਂ ਕਿ ਬਿੰਦਰੋ ਸ਼ਿੰਦਰੋ ਵੀ ਉੱਠ ਗਈਆਂ। ਅੱਜ ਦੋਹਾਂ ਦੇ ਸਕੂਲ ਦੀ ਛੁੱਟੀ ਸੀ, ਪਰ ਬੀਬੀ ਦੋਹਾਂ ਨੂੰ ਬੋਲਦੀ ਕਿ ਜਲਦੀ ਉੱਠਿਆ ਕਰੋ ਨੀ, ਗੁੱਡੀ ਸਭ ਤੋਂ ਪਹਿਲਾਂ ਉੱਠ ਜਾਂਦੀ ਆ। ਗੁੱਡੀ ਬੇਸ਼ੱਕ ਸਕੂਲ ਨਹੀਂ ਜਾਂਦੀ ਸੀ, ਪਰ ਤੁਹਾਡੇ ਤੁਹਾਡੇ ਦੋਹਾਂ ਤੋਂ ਪਹਿਲਾਂ ਉੱਠ ਕੇ ਸਾਰੇ ਕੰਮ ਕਰਾ ਛੱਡਦੀ ਸੀ ਮੇਰੇ ਨਾਲ। ਘਰ ਦੀਆਂ ਤੰਗੀਆਂ ਕਰਕੇ ਗੁੱਡੀ ਨੇ ਪੜ੍ਹਾਈ ਨਹੀਂ ਕੀਤੀ ਤੇ ਨਾ ਹੀ ਉਹਦਾ ਧਿਆਨ ਪੜ੍ਹਾਈ ਵਿੱਚ ਸੀ। ਬਿੰਦਰੋ ਸ਼ਿੰਦਰੋ ਦੋਵੇਂ ਪੜ੍ਹਨ ਤਾਂ ਜਾਂਦੀਆਂ, ਪਰ ਪੜ੍ਹਨ ਦੇ ਬਾਵਜੂਦ ਪੜ੍ਹਨ ਵੱਲ ਘੱਟ ਤੇ ਘਰ ਦੇ ਕੰਮਾਂ ਵਿੱਚ ਵਧੇਰੇ ਧਿਆਨ ਰੱਖਦੀਆਂ। ਜਦੋਂ ਬਿੰਦਰੋ ਸ਼ਿੰਦਰੋ ਕੋਲ ਆ ਕੇ ਬੈਠ ਗਈਆਂ ਤਾਂ ਬਾਪੂ ਜੀ ਤਿੰਨਾਂ ਦੇ ਸਿਰ ਤੇ ਹੱਥ ਧਰ ਕੇ ਮੁੱਛਾਂ ਨੂੰ ਵੱਟ ਦਿੰਦੇ ਤੇ ਕਹਿੰਦੇ, ਸੰਤੋਖੀ ਮੈਨੂੰ ਤਿੰਨਾਂ ਧੀਆਂ ਤੇ ਮਾਣ ਆ, ਜਿਨ੍ਹਾਂ ਦੀਆਂ ਤਿੰਨੋਂ ਧੀਆਂ ਮਾਪਿਆਂ ਬਾਰੇ ਬਹੁਤ ਸੋਚਦੀਆਂ ਹਨ, ਉਹਨਾਂ ਦੇ ਘਰ ਮੁੰਡਾ ਨਾ ਵੀ ਹੋਵੇ ਤਾਂ ਕੀ ਫਰਕ ਪੈਂਦਾ। ਸੰਤੋਖੀ ਮਲਕੀਤ ਸਿੰਘ ਦੀ ਇਹ ਗੱਲ ਸੁਣ ਕੇ ਦੁਖੀ ਹੁੰਦੀ, ਕਿਉਂਕਿ ਉਹਨੂੰ ਇੱਕ ਮੁੰਡੇ ਦੀ ਆਸ ਸੀ। ਬੇਸ਼ੱਕ ਤਿੰਨਾਂ ਧੀਆਂ ਨਾਲ ਪਿਆਰ ਸੀ, ਬਸ ਇਸ ਵਾਰ ਆਸ ਸੀ ਕਿ ਮੁੰਡਾ ਹੋ ਜਾਵੇ। ਸੰਤੋਖੀ ਮਲਕੀਤ ਸਿੰਘ ਤੇ ਤਿੰਨਾਂ ਧੀਆਂ ਨੂੰ ਹੱਸਦਿਆਂ ਵੇਖ ਵੇਖ ਹੀ ਰਹੀ ਸੀ ਕਿ ਬਾਹਰੋਂ ਸਾਈਕਲ ਦੀਆਂ ਟੱਲੀਆਂ ਦੀ ਆਵਾਜ਼ ਆਈ ਤਾਂ ਸ਼ਿੰਦਰੋ ਛੋਟੀ ਬੋਲੀ, ਬਾਪੂ ਜੀ ਕਰਨੈਲ ਚਾਚਾ ਜੀ ਆ ਗਏ ਲੱਗਦਾ। ਉਹ ਤੇਰੀ, ਕਹਿ ਕੇ ਬਾਪੂ ਜੀ ਕਹਿਣ ਲੱਗੇ, ਤੁਸੀਂ ਜਾਓ ਅੰਦਰ, ਆ ਹੁਣ ਫੇਰ ਆ ਗਿਆ ਕੋਈ ਨਵਾਂ ਗੁਲਗੁਲਾ ਘੜੂ। ਤਿੰਨੋਂ ਜਾਣੀਆਂ ਮੂੰਹ ਤੇ ਹੱਥ ਧਰ ਕੇ ਹੱਸਦੀਆਂ ਹੋਈਆਂ ਕਮਰੇ ਵੱਲ ਚਲੀਆਂ ਗਈਆਂ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।